ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਰਾਜ ਕੋਲੇ ਪਹੁੰਚੇ ਆ ਜੀ ਤੇ ਇੱਕ ਝੋਟੀ ਆਪਾਂ ਸੂਈ ਸਵਾਈ ਲੈ ਕੇ ਆਏ। ਆ ਜਾ ਵੀਰੇ, ਇੱਧਰ ਜੀ ਨੂੰ ਆ ਜਾ।
ਹੋਰ ਬੂਟੇ ਕਿਵੇਂ ਆ ਬਾਈ? ਠੀਕ ਠਾਕ?
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਆ ਰਾਜ?
ਸਤਿ ਸ਼੍ਰੀ ਅਕਾਲ ਬੂਟੇ। ਵਧੀਆ ਵੀਰੇ ਵਧੀਆ, ਤੂੰ ਦੱਸ।
ਨੰਬਰ ਬੋਲੋ ਜੀ।
ਨੰਬਰ 98763 ਵੀਰੇ 47016।
ਤੇ ਪਿੰਡ ਸਹਿਣਾ,
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਆਪਾਂ ਨੂੰ।
ਤਹਿਸੀਲ ਤਪਾ। ਓਕੇ, ਤੇ ਅੱਜ ਆਪਾਂ ਝੋਟੀ ਸੂਈ ਵੀ ਦਿਖਾਉਣੀ ਵੀਰੇ।
ਹਾਂ, ਸੂਈ ਸਵਾਈ ਝੋਟੀ ਵੀਰੇ, ਪਲੂਣ ਸੂਈ ਵੀ ਆ, ਚੌਗੀ ਆ ਮੂੰਹੋਂ, ਚਾਰ ਦੰਦ।
ਓਕੇ, ਚੌਗੀ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਰਾਜ?
ਅੱਜ ਹੋ ਗਏ ਵੀਰੇ 8-9 ਦਿਨ, ਆਪਾਂ ਐਵੇਂ ਝੂਠ ਨਹੀਂ ਮਾਰਨਾ
ਠੀਕ ਆ, ਠੀਕ ਆ। ਕਿੰਨਾ ਜਮਾ ਜਮਾ ਕੰਡੇ ਦੇ ਧਾਰ ਨਾਲ ਲੀਟਰਾਂ
ਵੀਰੇ। ਹੁਣ 9 ਕਿਲੋ ਜਮਾ ਤਿਆਰ ਆ, 9 ਡੱਬੇ ਕੰਡਾ ਨਾ ਨਾ ਕੋਈ ਫਾਇਦਾ ਨਹੀਂ, 10 ਕਿਲੋ ਖਰਾ ਦੁੱਧ ਦੇ ਦੂ ਝੋਟੀ।
ਜੇ ਕਹਿਣ ਨੂੰ ਭਾਉਂਦੇ ਆਪਾਂ 11 ਕਹਿ ਦਿੰਦੇ ਹਨਾ, 10 ਕਿਲੋ।
ਹਾਂ, ਮੈਲਾ ਮੂਲਾ ਸਿੱਟ ਕੇ 15, ਹਾਂ 14-15 ਦਿਨਾਂ ਤੇ ਪਸ਼ੂ ਜਾ ਕੇ ਮੈਲਾ ਸਿੱਟਦਾ।
ਹਾਂ, ਲੇਟੀ ਲੱਪਾ ਪਿਆ ਜਰੋ ਸਾਰਾ ਕੁਝ। ਤੇ ਰੇਟ ਵੀ ਤੋਕੜਾਂ ਵਾਲਾ ਹੀ ਹੋਊ ਨਾ ਇਹਦਾ।
ਰੇਟ ਜਮਾ ਜੈਨੂਅਨ, ਜਮਾ ਕੋਲੇ ਜਾਂ ਜਾਇਜ਼।
ਠੀਕ ਆ, ਖੋਲ ਲਾ ਰਾਜੂ ਇਹਨੂੰ। ਆ ਬੱਚਾ ਦੇ ਲਓ ਮਗਰ, ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ।
ਚਵਾਈ ਭਾਵੇਂ ਦੀ ਜਵਾਕ ਚੋਈ ਜਾਵੇ ਇੰਨੀ ਬੋਲੀ ਆ।
ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਜੀ। ਠੀਕ ਹੈ ਜੀ, ਆ ਲੈ ਚੱਲੋ। ਤੇ ਬਾਕੀ ਇਹ ਸਿੰਗ ਸੱਲਾ ਬਹੁਤ ਸੋਹਣਾ ਹਨਾ। ਆ ਦੇਖੋ ਬੱਚਾ ਕਰੋ ਜੀ ਚੈੱਕ ਪੂਰੀ।
ਉੱਚੀ ਝੋਟੀ ਆ ਸਿੰਘ ਸਿੰਗਾਰ ਵਾਲੀ।
ਤੇ ਬਾਕੀ ਦਾ ਇਹਨੂੰ ਚੈੱਕ ਉਸ ਹਿਸਾਬ ਨਾਲ ਕਰ ਲਿਓ। ਵੀਡੀਓ ਬਣਾਉਣ ਦਾ ਟਾਈਮ ਆਪਣਾ 10-11 ਵਜੇ ਦਾ ਹੀ ਆ ਜੀ, ਤੇ ਚਵਾਈ ਤੜਕੇ ਦੀ ਹੋਈ ਵੀ ਆ। ਠੀਕ ਆ ਜੀ, ਆ ਕਰੋ ਚੈੱਕ। ਥਣ ਦੂਰਾ ਲੱਗਿਆ ਵਾ ਪੂਰਾ, ਤੇ ਦੁੱਧ ਬਾਈ ਨੇ ਜਮਾ ਸਹੀ ਦੱਸਿਆ ਜਿੰਨਾ ਹੈਗਾ ਜੀ। ਠੀਕ ਆ, 9 ਕਿਲੋ ਦੁੱਧ ਆ ਜੀ। ਲੈ ਚਲੋ ਵੀਰੇ।
ਬਾਕੀ ਥਣ ਵੀ ਦੂਜੇ ਨਾਲ ਲੱਗਿਆ ਬੂਟੇ, ਚੈੱਕ ਕਰਾ ਦੇ।
ਮੈਂ ਕਿਹਾ ਜੀ ਇੱਕ ਨੰਬਰ। ਬਾਕੀ ਤਾਂ ਕੋਈ ਹੁਣ ਸੂਈ ਸਬਾਈ ਸਾਰਾ ਕੰਮ ਨਿਬੜਿਆ, ਜੇਰ ਜੱਪਾ ਸਭ ਡਨ,
ਹੁਣ ਤਾਂ ਕੰਪਲੀਟ ਆ ਵੀਰੇ ਸਾਰਾ ਕੁਛ, ਸਾਰਾ ਓਕੇ ਆ ਵੀਰੇ, ਸਾਫ ਸੁਥਰੀ,
ਤੇ ਰੇਟ ਵੀ ਜਮਾ ਤੋਕੜਾਂ ਵਾਲਾ ਹੀ ਹੋਊ ਹਨਾ ਇਹਦਾ।
ਜਮਾ ਤੋਕੜਾਂ ਵਾਲਾ, ਜਮਾ ਸੀਲ ਸਾਊ ਝੋਟੀ ਆ, ਨਹੀਂ ਵੀ ਕੋਈ ਕਿਸੇ ਗੱਲੋਂ ਲੈ ਚੈੱਕ ਕਰਾ ਦੇ ਵੀਰੇ, ਗੰਨੇ ਵਰਗੀ ਕਹਿੰਦੇ ਜਵਾਕ ਚੋਈ ਜਾਵੇ, ਐਨੀ ਪੋਲੀ ਬਾਹਲੀ।
ਹਾਂ, ਆਹ ਦੇਖੋ ਥਣ ਤੇ ਧਾਰ ਪੂਰੀ ਪੋਲੀ ਆ ਰਾਜ, ਤੇ ਕੱਦ ਕਾਠ ਵੀ ਪੂਰਾ ਵਧੀਆ ਹਨਾ।
ਹਾਂ ਪੂਰੀ ਵਧੀਆ ਸਾਈਜ਼ ਵਾਈਜ਼ ਵਾਲੀ ਆ।
ਠੀਕ ਆ ਜੀ, ਛੱਡੋ ਬੱਚਾ। ਠੀਕ ਆ ਜੀ, ਤੇ 9 ਕਿਲੋ ਦੁੱਧ ਰੈਡੀ ਆ ਹਨਾ।
ਹਾਂ ਜਮਾ ਰੈਡੀ ਵੀਰੇ।
ਓਕੇ ਓਕੇ, ਨਹੀਂ ਠੀਕ ਆ ਵੀਰੇ ਗੱਲ।
ਹਾਂ ਤੇ ਹੁਣ ਚਵਾ ਇੱਕ ਨੰਬਰ, ਭਾਵੇਂ ਜਵਾਕ ਚੋਈ ਜਾਵੇ, ਸੀਲ ਠੰਡੀ।
ਤੇ ਆਹ ਕਰੋ ਜੀ ਚੈੱਕ। ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ।
ਹੁਣ 11 ਵਜੇ ਹਲੇ ਨਹੀਂ, 11 ਵਜੇ ਉਪਰਾ ਕਰਦਾ ਪਸ਼ੂ ਚੋਇਆ ਹੋਇਆ।
ਨਹੀਂ ਠੀਕ ਆ ਵੀਰੇ,
ਲੈ ਹੁਣ ਦੁਬਾਰੇ ਫੇਰ ਚੋਣ ਲੱਗ ਗਈ, ਹਜੇ ਘੰਟੇ 4 ਹੀ ਹੋਇਆ ਚਵਾਈ ਨੂੰ।
ਠੀਕ ਆ ਵੀਰੋ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਬੰਨ ਰਾਜੂ ਬੱਚਾ। ਆਹ ਦੇਖੋ ਜੀ, ਇਹਦੀ ਮੈਂ ਵੀ ਇੱਕ ਧਾਰ ਤੁਹਾਨੂੰ ਮਾਰ ਕੇ ਦਿਖਾਉਣਾ। ਆਹ ਦੇਖੋ ਜੀ, ਆਹ ਦੇਖੋ, ਬਹੁਤ ਵਧੀਆ ਧਾਰ ਆ ਜੀ।
ਮੋਟੀ ਉਂਗਲ ਵਰਗੀ ਬਹਿ ਜਾ ਰਾਜੂ, ਧੋ ਪੁੱਤ ਥਣ।
ਆਹ ਦੇਖੋ, ਆਹ ਦੇਖੋ, ਮੈਂ ਵੀ ਤਸੱਲੀ ਕਰਾਤੀ ਆ ਤੁਹਾਨੂੰ ਜੀ।
ਬਾਕੀ ਸੀਲ ਠੰਡੀ, ਹਜੇ 11 ਵਜੇ ਦਾ ਟਾਈਮ ਹੀ ਆ, 3 ਘੰਟੇ ਹੋਇਆ ਨਹੀਂ ਪਸ਼ੂ ਡੰਗ ਤੇ ਮਿਲਦਾ ਜਾ ਕੇ, ਇਹਨੂੰ ਕੋਈ ਬਾਸਤੀ ਨਹੀਂ ਜਮਾ, ਭਾਵੇਂ ਦੀ ਜਵਾਕ ਚੋਈ ਜਾਵੇ।
ਮਾੜੀ ਹਿਲਾਈ ਰਾਜੂ ਇਹਨੂੰ, ਮਾੜੀ ਐ ਨੂੰ ਪਸਮਾ ਦਿਖਾ ਦਈਏ।
ਲੈ ਉਧਰੋਂ ਹੱਕ ਕੇ ਦਿਖਾ ਦੇ ਦੁਬਾਰੇ ਬਈ, ਇੱਧਰ ਦੀ ਦਿਖਾ ਦੇ।
ਆਹ ਦੇਖ, ਠੀਕ ਆ ਵੀਰੇ, ਬਸ ਧਾਰਾਂ ਮਾਰਦੇ ਟਿਕਾ ਕੇ।
ਲੈ ਹਾਂ ਧਾਰ ਦੇ ਦੇ ਰਾਜੂ, ਨਾਲੇ ਇੱਧਰ ਨੂੰ ਕੱਢ ਕੇ ਧਾਰਾ ਮਾਰੀ ਬਾਹਰ ਨੂੰ ਦਿਸਣ ਅਗਲੇ ਨੂੰ। ਐ ਕਿਉਂ? ਕਿਲੋ ਕਿਲੋ ਦਾ ਚੋਣ ਆ।
ਨਹੀਂ, ਠੀਕ ਆ ਵੀਰੇ, ਠੀਕ ਆ।
ਰੂਹ ਖੁਸ਼ ਹੁੰਦੀ ਆ, ਦੇਖ ਖੜਕਦੀ ਮੈਟ ਤੇ ਧਾਰ।
2.5-3 ਫੁੱਟ ਦੂਰ ਜਾਂਦੀ ਹੈ ਨਾ ਧਾਰ।
ਹਾਂ।
ਹੋਰ ਮਾਰ ਵੀਰੇ।
ਹੋਰ ਮਾਰ ਦੇ, ਕੋਈ ਨਾ, ਖੁੱਲ੍ਹੀ ਮਾਰ ਦੇ। ਦੇਖ।
ਓਕੇ।
ਚੋਣ ਚਵਾ ਦੀ ਕੱਟੀ ਅਗਲਾ ਯਾਦ ਕਰੂਗਾ। ਤੋਕੜਾਂ ਵਾਲਾ ਭਾਅ ਕੱਟੀ ਦਾ, ਖਰੀ ਦੁੱਧੋਂ ਇੰਨੀ ਚੋਣ ਚਵਾ ਦੀ ਇੱਕ ਨੰਬਰ।
ਠੀਕ ਹੈ। ਤੇ 9 ਕਿਲੋ ਦੁੱਧ ਰੈਡੀ ਹੈ ਨਾ ਭਾਂਡੇ ਵਾਲਾ?
ਰੈਡੀ, ਤੋਰ ਦੇ।
ਜੇਰ ਜੱਪਾ ਸਭ ਡਨ।
ਸਭ ਡਨ।
ਆਹ ਕਰੋ ਜੀ ਚੈੱਕ। ਠੀਕ ਆ ਵੀਰੇ, ਠੀਕ ਆ। ਆਹ ਦੇਖੋ ਜੀ। ਤੇ ਬਾਕੀ ਦਾ ਜਿਵੇਂ ਹੁਣ 11 ਵਜੇ ਹੈ ਨਾ, ਮੌਜ ਨਾਲ ਖੜ ਗਈ, ਕੋਈ ਪਰਵਾਹ ਨਹੀਂ ਇਹਨੂੰ ਹੈਗੀ।
ਬਾਜ਼ਾਰ ਨਹੀਂ ਹੈਗਾ ਵੀ ਅਗਲਾ ਕਹਿੰਦਾ ਤੜਕੇ ਚੋਈ ਨਹੀਂ ਹੋਣੀ।
ਤਾਂ ਹੀ ਤਾਂ ਵੀਰੇ ਆਪਾਂ ਪਸਮਾ ਕੇ ਤੋਰੀ ਆ ਹੁਣ, ਇਸੇ ਗੱਲੋਂ ਆਹ ਦੇਖੋ ਜੀ।
ਤੋਰੀ। ਪਹਿਲਾਂ ਅੱਡ ਦਿਖਾਈ ਆ। ਹੁਣ ਪਸਮਾ ਕੇ ਦਿਖਾਈ ਆ।
ਮੋੜ ਲਿਆ ਬਸ ਇੱਧਰ ਨੂੰ।
ਹਾਂ, ਧੁੱਪੇ ਲੈ ਜਾ ਕਰ।
ਹਾਂ, ਠੀਕ ਆ ਜੀ, ਮੋੜ ਲਿਓ ਵੀਰੇ, ਮੋੜ ਲਿਓ ਰਾਜੂ। ਇਹ ਤਾਂ ਜੀ ਮੈਂ ਵੀ ਤੁਹਾਨੂੰ ਧਾਰ ਮਾਰ ਕੇ ਦਿਖਾਤੀ ਆ, ਆਪਦੇ ਹੱਥ ਨਾਲ ਤਸੱਲੀ ਕਰਾਤੀ ਆ, ਠੀਕ ਆ ਜੀ। ਪੋਲੀ ਫੁੱਲ ਆ ਜੀ।
ਹਾਂ।
ਤੇ ਦੁੱਧ ਦੀ ਤਾਂ ਤੇਰੀ ਗਾਰੰਟੀ ਆ ਨਾ 9 ਕਿਲੋ?
ਦੁੱਧ ਦੀ ਗਾਰੰਟੀ ਆਈ, ਮੰਗਾ ਲੈ ਭਾਵੇਂ ਦੀ।
ਠੀਕ ਆ ਵੀਰੇ।
ਆਨਲਾਈਨ ਮੰਗਾ ਲੈ, 9 ਕਿਲੋ ਜਮਾ ਖਰਾ ਦੁੱਧ ਆ ਹੁਣ ਤਿਆਰ।
ਚੱਲ ਹੁਣ ਸਾਰਾ ਕੁਝ ਹੋ ਗਿਆ, ਰੇਟ ਦੱਸ ਇਹਦਾ ਜਮਾ ਜਾਇਜ਼ ਵਾਲਾ ਬਸ।
ਰੇਟ ਵੀਰੇ ਹੁਣ ਅੱਜ ਤਾਂ ਉਹਦੇ ਵਾਸਤੇ ਆਫਰ ਹੀ ਆ।
ਆਫਰ ਹੀ ਆ। ਠੀਕ ਹੈ ਜੀ।
ਮੇਲੇ 'ਚ ਨਹੀਂ ਲਾਇਆ ਹੁੰਦਾ।
ਹਾਂ।
ਉਹ ਚੀਜ਼ ਆ ਵੀ।
ਦੁਸਹਿਰੇ ਦੀ ਆਫਰ ਆ?
ਦੁਸਹਿਰੇ ਦੀ 76,000 ਰੁਪਇਆ ਬਸ ਇਹਦਾ ਲੈਣ ਦੇਣ ਦਾ।
ਠੀਕ ਆ ਵੀਰੇ।
ਹੁਣ ਤੈਨੂੰ ਪਤਾ ਵੀ ਇਹ ਜੀ ਤੋਕੜ ਵਿਕਦੀ ਆ 75, 76।
ਫਿਰ ਆਹ ਤਾਂ ਜੀ ਜਮਾਂ ਹੀ ਤੁਸੀਂ ਮੁਫਤ ਵਾਲਾ ਰੇਟ ਕਰਿਆ ਅੱਜ ਤਾਂ, ਹਨਾ?
ਸੂਈ ਸਵਾਈ ਝੋਟੀ, ਦੁੱਧ ਰੈਡੀ, ਸਾਰੀ ਕੁਆਲਿਟੀ, ਪੰਜੇ ਗੱਲਾਂ ਸੀਏ ਸਾਰੀਆਂ ਪੂਰੀਆਂ ਮਿਲਦੀਆਂ।
ਅੱਜ ਫਿਰ ਐਂ ਮਥਿਆ ਵੀ ਥੋੜਾ ਨਫਾ ਲੈਣਾ ਹੈ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਚਾਹੀਦੀ ਨਾ ਲੱਗੀ ਆਪਾਂ।
ਠੀਕ ਆ।
ਗਾਹਕਾਂ ਨੂੰ ਵੀ ਖੁਸ਼ ਕਰਨਾ।
ਠੀਕ ਆ।
ਇਹ ਚੀਜ਼ ਆ।
ਇੱਕ ਨਾ ਮੈਨੂੰ ਵੀਰੇ ਕਈ ਦਿਨਾਂ ਦੀ ਮੰਗ ਆਈ ਜਾਂਦੀ ਵੀ ਛੋਟੇ ਭਾਅ ਵਾਲੀ ਝੋਟੀ 80, 85, 70 ਵਾਲੀ ਕਵਰ ਕਰਕੇ ਦਿਓ।
ਤੂੰ ਬੂਟੇ ਵੀਡੀਓ ਕਵਰ ਕਰਦਾ, ਆਹ ਭਾਅ ਮਿਲਦਾ ਕਿਤੇ?
ਨਹੀਂ, ਨਹੀਂ ਮਿਲਦਾ।
ਹੈਂ? ਲੈ।
ਤੇ ਬਾਕੀ ਤਾਂ ਬਾਈ ਦੀ ਤਸੱਲੀ ਹੈ ਜੀ। ਆਹ ਵੇਖੋ, ਚਾਰ ਧਾਰਾਂ ਮਾਰੀਆਂ ਸੀ, ਗਲਾਸ ਦੁੱਧ ਦਾ ਕੱਢ ਕੇ ਬਾਹਰ, ਆਹ ਦੇਖੋ।
ਲੈ, ਕਿੱਥੇ ਭੈਣ।
ਠੀਕ ਹੈ।
ਸਰਕਾਰ।
ਤੇ ਮਾਣ ਤਾਨ ਤਾਂ ਹੋ ਜੂ ਨਾ ਵਿੱਚੋਂ?
ਕੱਦ ਵੱਜ ਬਾਹਲਾ ਨਹੀਂ ਹੈਗਾ, ਜਾਣੀ ਕਿ ਪਾਈ ਓਕੂ ਆ।
ਹਾਂ,
ਚੱਲ ਮੌਕੇ ਤੇ ਕਰ ਦਿਆਂਗੇ ਵੀ ਲੰਮਾ ਨਾ ਮੰਨੇ ਅਗਲਾ।
ਠੀਕ ਹੈ।
ਰੇਟ ਹੀ ਜਮਾ ਵੇਚਣ ਵਾਲਾ ਪਾਇਆ।
ਨੰਬਰ ਬੋਲੋ ਜੀ।
ਨੰਬਰ ਹੈਗਾ 98763 47016।
ਪਿੰਡ ਸਹਿਣਾ।
ਪੂਰੀ ਯਾਦ ਕਰੂ ਜਿਹਨੇ ਮੰਗਾ ਲਈ, ਖਰਾ 10 ਕਿਲੋ ਦੁੱਧ ਦੇਊ ਕੱਟੀ।
ਠੀਕ ਹੈ ਜੀ।
ਤੇ ਜਵਾਕ ਚੋ ਲੇ ਭਾਵੇਂ ਦੀ, ਗੰਨੇ ਵਰਗੀ ਪੋਲੀ ਧਾਰ ਆ ਵਿੱਚ।
ਠੀਕ ਹੈ ਜੀ।
ਡਿਮਾਂਡ ਆ ਨਾ ਲੋਕਾਂ ਦੀ ਵੀ ਧਾਰ ਪੋਲੀ ਲੈਣੀ ਆ।
ਬਾਕੀ ਦੀ ਗੱਲ ਤੂੰ ਬਾਕੀ ਭਾਵੇਂ ਕੋਈ ਚੋ ਕੇ ਲੈ ਜੇ।
ਬਾਕੀ ਗਾਂ ਜਿੰਨੀ ਪੋਲੀ ਆ। ਚੋ ਕੇ ਲੈ ਜੇ, ਐ ਮੰਗਾ ਲੈ, ਗਾਰੰਟੀ ਹੋਊ ਫੁੱਲ। ਮੋਟੀ ਧਾਰ ਹੋਊ, ਭੂਰ ਨਹੀਂ, ਛਿੱਟਾ ਨਹੀਂ, ਸਰਲਾ ਨਹੀਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।